ਲੋਹੜੀ ਦੇ ਤਿਉਹਾਰ ਤੇਰਾਂ ਜਨਵਰੀ ਨੂੰ ਠੰਡ ਦਾ ਪੂਰਾ ਪ੍ਰਕੋਪ ਨਜ਼ਰ ਆਇਆ। ਦੁਪਹਿਰ ਤੱਕ ਤਾਪਮਾਨ ਬਹੁਤ ਘੱਟ ਹੋਣ ਕਾਰਨ ਸਰਦੀ ਜ਼ਿਆਦਾ ਰਹੀ। ਇਸ ਠੰਡ ਵਿੱਚ ਲੋਹੜੀ ਤੇ ਪਤੰਗਬਾਜ਼ੀ ਦੇ ਸ਼ੌਕੀਨ ਪਤੰਗਬਾਜ਼ੀ ਲਈ ਦੁਪਹਿਰ ਤੱਕ ਧੁੱਪ ਅਤੇ ਤੇਜ਼ ਹਵਾ ਦਾ ਇੰਤਜ਼ਾਰ ਕਰਦੇ ਰਹੇ। ਛੱਤਾਂ ਉੱਪਰ ਚੜ੍ਹ ਉਹ ਸਾਰੇ ਪਤੰਗਬਾਜ਼ੀ ਕਰਦੇ ਰਹੇ, ਪਰ ਇਸ ਮੌਸਮ ਵਿੱਚ ਉਹਨਾਂ ਦਾ ਪਤੰਗਬਾਜ਼ੀ ਦਾ ਮਜ਼ਾ ਵੀ ਕਿਰਕਰਾ ਹੁੰਦਾ ਨਜ਼ਰ ਆਇਆ। ਪਰ ਇਸ ਵਾਰ ਪਈ ਠੰਡ ਦਾ ਅਸਰ ਇਸ ਲੋਹੜੀ ਦੇ ਤਿਉਹਾਰ ਤੇ ਬਹੁਤ ਰਿਹਾ। ਉਹ ਐਸੇ ਇੰਤਜ਼ਾਰ ਵਿੱਚ ਰਹੇ ਕਿ ਧੁੱਪ ਨਿਕਲੇ, ਹਵਾ ਚੱਲੇ ਅਤੇ ਉਹ ਪਤੰਗਬਾਜ਼ੀ ਖੁੱਲ੍ਹ ਕੇ ਕਰਨ। ਦੁਕਾਨਦਾਰਾਂ ਨੇ ਵੀ ਗੱਲਬਾਤ ਕਰਦਿਆਂ ਕਿਹਾ ਕਿ ਇਸ ਠੰਡ ਦਾ ਉਹਨਾਂ ਦੇ ਕਾਰੋਬਾਰ ਤੇ ਦੁਕਾਨਦਾਰੀ ਤੇ ਵੀ ਬਹੁਤ ਅਸਰ ਪਿਆ ਹੈ, ਕਿਉਂਕਿ ਠੰਡ ਵਿੱਚ ਗ੍ਰਾਹਕੀ ਵੀ ਬਹੁਤ ਘੱਟ ਜਾਂਦੀ ਹੈ। ਦੁਪਹਿਰ ਦੇ ਸਮੇਂ ਥੋੜਾ ਮੌਸਮ ਸਾਫ਼ ਹੋਣ ਅਤੇ ਹਵਾ ਚੱਲਣ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਦੇ ਚਿਹਰੇ ਖਿੜੇ ਨਜ਼ਰ ਆਏ ਅਤੇ ਉਹਨਾਂ ਪਤੰਗਬਾਜ਼ੀ ਦਾ ਆਨੰਦ ਮਾਣਿਆ।
ਠੰਡ ਦਾ ਸਰ ਬਹੁਤ ਅਸਰ ਹੈ ਅਤੇ ਅੱਗੇ ਲੋਕ ਸਵੇਰੇ ਚੜ੍ਹ ਜਾਂਦੇ ਸੀ ਗੁੱਡੀਆਂ ਉਡਾਉਣ ਵਾਸਤੇ ਅਤੇ ਹੁਣ ਲੋਕ ਇੰਜੋਏ ਨਹੀਂ ਕਰ ਪਾ ਰਹੇ ਕਿਉਂਕਿ ਠੰਡ ਬਹੁਤ ਹੈ, ਧੁੱਪ ਨਿਕਲੀ ਨਹੀਂ ਹੈ। ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਚਲੋ ਧੁੱਪ ਨਿਕਲੇ, ਸਾਰੇ ਜਿਹਨਾਂ ਆਸ ਇੰਜੋਏ ਕਰਨ ਅਤੇ ਆਪਣਾ ਇੱਕ ਤਾਂ ਕਾਰੋਬਾਰ ਚੱਲੇ। ਕਾਰੋਬਾਰ ਦਾ ਸਰ ਕਾਫੀ ਅਸਰ ਹੈ ਕਿਉਂਕਿ ਬਾਹਰੋਂ ਲੋਕ ਘੱਟ ਆ ਰਹੇ, ਪਿੰਡਾਂ ਥਾਵਾਂ ਤੋਂ ਲੋਕ ਘੱਟ ਆ ਰਹੇ ਆ। ਗਾਹਕ ਥੋੜ੍ਹਾ ਕਸਟਮਰ ਨੂੰ ਫਰਕ ਪੈਂਦਾ ਵਾ ਠੰਡ ਕਰਕੇ, ਕਿਉਂਕਿ ਬਜ਼ੁਰਗ ਕਈ ਹੁੰਦੇ ਆ, ਭਾਜੀਆਂ ਲੈਣ ਆਉਂਦੇ ਆ, ਉਹ ਘੱਟ ਆਉਂਦੇ ਆ ਠੰਡ ਦੇ ਮੌਸਮ 'ਚ। ਹਾਂਜੀ ਸਰ, ਐਤਕੀ ਬਹੁਤ ਠੰਡ ਪੈ ਰਹੀ ਹੈ ਅਤੇ ਕਾਫੀ ਜ਼ਿਆਦਾ ਮਤਲਬ ਕਿ ਬਜ਼ੁਰਗਾਂ ਵਾਸਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਠੰਡ ਦੇ ਵਿੱਚ, ਕਿ ਇਹਨਾਂ ਨੂੰ ਚਾਹੀਦਾ ਆਪਣੇ ਘਰਾਂ 'ਚ ਰਹੋ, ਸੇਫ ਰਹੋ। ਇਹ ਅਸੀਂ ਕਹਿੰਦੇ ਆਪਣਾ ਪਤੰਗਬਾਜ਼ੀ ਲੋਕ ਬੱਚੇ ਕਰਨ ਆਪਣਾ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਧੁੱਪ ਨਿਕਲੇ ਅਤੇ ਬੱਚੇ ਆਪਣਾ ਇੰਜੋਏ ਕਰਨ ਅਤੇ ਪਤੰਗਬਾਜ਼ੀ ਕਰਨ ਪਤੰਗਬਾਜ਼ੀ ਕਰਨ ਪਰ ਇੰਡੀਅਨ ਡੋਰ ਦੇ ਨਾਲ, ਕਿਉਂਕਿ ਚਾਈਨਾ ਦੇ ਨਾਲ ਲੋਕਾਂ ਦੇ ਕਿਸੇ ਦੇ ਗਰਦਨ ਕੱਟੀ ਜਾਂਦੀ ਹੈ। ਕਿ ਆਪਣਾ ਸੇਫ ਰਹੋ ਅਤੇ ਇੰਡੀਅਨ ਜਿਹੜੇ ਪੁਰਾਣੇ ਅੱਡੇ ਆ, ਜਿਵੇਂ ਪੁਰਾਣੇ ਡੋਰਾਂ ਦੇ ਅੱਡੇ ਆ, ਅਤੇ ਉਹਨਾਂ ਦੇ ਵਿਚਾਰਿਆਂ ਦਾ ਕਾਰੋਬਾਰ ਚੱਲ ਸਕੇ ਅਤੇ ਠੰਡ ਤੋਂ ਆਪਣਾ ਬਚਾਅ ਰੱਖਿਆ ਜਾਵੇ। ਅਤੇ ਇੱਕ ਵਾਰੀ ਫੇਰ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਰਾਮਬਾਗ ਭਾਟੀਆ ਸਵੀਟ ਵੱਲੋਂ ਗੁਰਪ੍ਰੀਤ ਸਿੰਘ ਭਾਟੀਆ, ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ।
ਮੈਂ ਅੱਜ ਲੋਹੜੀ ਦੇ ਇਸ ਦਿਹਾੜੇ ਦੀ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਆ। ਜਿਵੇਂ ਕਿ ਲੋਹੜੀ ਦਾ ਤਿਉਹਾਰ ਇੱਕ ਧੀਆਂ ਦੇ ਤਿਉਹਾਰਾਂ ਨਾਲ ਜਾਣਿਆ ਜਾਂਦਾ ਆ ਅਤੇ ਨਾਲ ਜਿਹੜੇ ਸਾਡੇ ਬੱਚੇ ਅੱਜ ਦਾ ਤਿਉਹਾਰ ਉਹ ਆਪਣੇ ਛੱਤਾਂ 'ਤੇ ਚੜ੍ਹ ਕੇ ਗੁੱਡੀਆਂ ਦੁਆਰਾ ਉਹ ਇਸ ਤਿਉਹਾਰ ਦਾ ਇੰਜੋਇਮੈਂਟ ਕਰਦੇ ਆ। ਪਰ ਮੌਸਮ ਬਹੁਤ ਠੰਡਾ ਹੋਣ ਕਰਕੇ ਔਰ ਧੁੰਦ ਦਾ ਮੌਸਮ ਹੋਣ ਕਰਕੇ ਉਹਨਾਂ ਦੇ ਜਿਹੜਾ ਇੰਜੋਇਮੈਂਟ ਦੇ ਵਿੱਚ ਥੋੜ੍ਹਾ ਕੀ ਉਹਨੂੰ ਕਹਿੰਦੇ ਕਿ ਉਹਨਾਂ ਵੱਲੋਂ ਪ੍ਰੋਪਰ ਨਹੀਂ ਉਹ ਆਨੰਦ ਉਸ ਚੀਜ਼ ਦਾ ਮਾਣ ਰਹੇ। ਸੋ ਹੋ ਹੋਪ ਹੈ ਕਿ ਥੋੜ੍ਹੀ ਦੇਰ ਬਾਅਦ ਹਵਾ ਚੰਗੀ ਚੱਲ ਪਵੇ ਅਤੇ ਬੱਚੇ ਗੁੱਡੀਆਂ ਆਪਣਾ ਇੰਜੋਇਮੈਂਟ ਕਰਨ। ਪਰ ਮੈਂ ਇਹ ਬ ਬ ਜਿਹੜੇ ਵੀ ਪਤੰਗਬਾਜ਼ੀ ਦੇ ਸ਼ੌਕੀਨ ਉਹਨਾਂ ਨੂੰ ਕਹਾਂਗਾ ਕਿ ਇੱਕ ਗੱਟੂ ਦਾ ਇਸਤੇਮਾਲ ਨਾ ਨਾ ਕਰੋ, ਇਹਦੇ ਬੜੇ ਨੁਕਸਾਨ ਹੋ ਰਹੇ ਆ। ਕਿਸੇ ਦਾ ਧੀ, ਕਿਸੇ ਦਾ ਪੁੱਤ।
ਕਿਸੇ ਦਾ ਭੈਣ, ਉਹ ਇਸ ਡੋਰ ਦੇ ਨਾਲ ਬੜਾ ਇੱਕ ਨਾ ਖੂਨੀ ਜਿਹਨੂੰ ਡੋਰ ਕਿਹਾ ਜਾਂਦਾ ਹੈ ਗੱਟੂ ਨੂੰ, ਉਹ ਇਸਤੇਮਾਲ ਨਾ ਕਰੋ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋ ਸਕੇ ਔਰ ਤੁਸੀਂ ਧਾਗੇ ਵਾਲੀ ਡੋਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਦੋਸਤੋ, ਅੱਜ ਤੇਰਾਂ ਜਨਵਰੀ ਹੈ, ਲੋਹੜੀ ਦਾ ਤਿਉਹਾਰ ਪੂਰੇ ਉੱਤਰ ਭਾਰਤ ਔਰ ਖਾਸ ਕਰ ਪੰਜਾਬ ਦੇ ਵਿੱਚ ਬੜੇ ਹਰਸ਼ੋਉੱਲਾਸ ਨਾਲ ਮਨਾਇਆ ਜਾ ਰਿਹਾ ਹੈ। ਲੇਕਿਨ ਅੱਜ ਠੰਡ ਜ਼ਿਆਦਾ ਹੋਣ ਕਾਰਨ ਇਸ ਦਾ ਅਸਰ ਪੈ ਰਿਹਾ ਹੈ ਇਸ ਤਿਉਹਾਰ ਤੇ, ਕਿਉਂਕਿ ਸਵੇਰ ਤੋਂ ਹੀ ਮੌਸਮ ਬਹੁਤ ਠੰਡਾ ਹੈ, ਧੁੰਦ ਦਾ ਮੌਸਮ ਹੈ, ਧੁੱਪ ਨਹੀਂ ਨਿਕਲ ਰਹੀ ਔਰ ਪਤੰਗਬਾਜ਼ੀ ਦੇ ਸ਼ੌਕੀਨ ਨੇ ਜਿਹੜੇ ਉਹ ਛੱਤਾਂ ਤੇ ਖੜ੍ਹੇ ਹੋ ਕੇ ਇੰਤਜ਼ਾਰ ਕਰ ਰਹੇ ਹਨ ਕਿ ਹਵਾ ਚੱਲੇ, ਧੁੱਪ ਨਿਕਲੇ ਔਰ ਉਹ ਪਤੰਗਬਾਜ਼ੀ ਦਾ ਆਪਣਾ ਮਜ਼ਾ ਲੈ ਸਕਣ। ਲੇਕਿਨ ਇਸ ਤਿਉਹਾਰ ਦਾ ਤੇ ਜਿਹੜਾ ਇਸ ਠੰਡ ਦਾ ਬਹੁਤ ਅਸਰ ਪੈ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਆਵਾਜਾਈ ਸੜਕਾਂ 'ਤੇ ਵੀ ਘੱਟ ਹੈ। ਦੁਕਾਨਦਾਰੀ ਦੇ ਲੋਕਾਂ ਨੇ ਗੱਲਬਾਤ ਕਰਦੇ ਦੱਸਿਆ ਵੀ ਕਾਰੋਬਾਰ ਤੇ ਦੁਕਾਨਦਾਰੀ ਤੇ ਇਹਦਾ ਠੰਡ ਦਾ ਅਸਰ ਪੈ ਰਿਹਾ ਹੈ ਔਰ ਉਹਨਾਂ ਲੋਕਾਂ ਨੇ ਔਰ ਅਸੀਂ ਵੀ ਅਰਦਾਸ ਕੀਤੀ ਹੈ ਵਾਹਿਗੁਰੂ ਜੀ ਕੋਲੋਂ ਕਿ ਧੁੱਪ ਨਿਕਲੇ, ਮੌਸਮ ਸਾਫ਼ ਹੋਵੇ, ਹਵਾ ਚੱਲੇ ਔਰ ਸਾਰੇ ਪਤੰਗਬਾਜ਼ੀ ਦਾ ਆਪਣਾ ਮਜ਼ਾ ਲੈ ਸਕਣ ਔਰ ਪਤੰਗਬਾਜ਼ੀ ਜ਼ਰੂਰ ਕਰਨ, ਲੇਕਿਨ ਸਾਡੇ ਵੱਲੋਂ ਅਪੀਲ ਹੈ ਕਿ ਉਹ ਦੇਸੀ ਡੋਰ ਨਾਲ ਪਤੰਗਬਾਜ਼ੀ ਕਰਨ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ ਔਰ ਜਿਹੜੇ ਪੁਰਾਣੇ ਅੱਡੇ ਨੇ ਦੇਸੀ ਡੋਰ ਬਣਾਉਣ ਵਾਲੇ, ਉਹ ਵੀ ਦੁਬਾਰਾ ਖੁਸ਼ਹਾਲ ਹੋਣ, ਕਾਰੋਬਾਰ ਉਹਨਾਂ ਦਾ ਵੀ ਚੱਲੇ। ਸਾਡੇ ਵੱਲੋਂ Fastway ਨਿਊਜ਼ ਟੀਮ ਵੱਲੋਂ ਇੱਕ ਵਾਰੀ ਸਭ ਨੂੰ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।